ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ, ਗੁਰੂ ਨਾਨਕ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਸ੍ਰੀ ਜਪੁਜੀ ਸਾਹਿਬ ਜੀ ਦੀ ਵਿਆਖਿਆ ਲੜੀਵਾਰ ਚੱਲ ਰਹੀ ਹੈ। ਕੱਲ੍ਹ ਆਪਾਂ ਰਲ ਮਿਲ ਕੇ 25ਵੀਂ ਪੌੜੀ ਦੀ ਵਿਚਾਰ ਹੈ ਜਿਹੜੀ ਉਹ ਸਮਾਪਤ ਹੋਈ ਹੈ। ਜਿੰਨੀ ਕੁ ਸਤਿਗੁਰ ਨੇ ਸੁਮੱਤ ਬਖਸ਼ਿਸ਼ ਕੀਤੀ ਹੈ, ਉਸ ਦੇ ਮੁਤਾਬਕ ਆਪਾਂ ਹੀਰੇ ਮੋਤੀ ਗੁਰੂ ਦੇ ਬਾਣੀ ਦੇ ਵਿੱਚੋਂ ਚੁਗੇ ਹੈ। ਆਓ ਜੀ, 26ਵੀਂ ਪੌੜੀ ਦੀ ਵਿਚਾਰ ਆਪਾਂ ਸ਼ੁਰੂ ਕਰਦੇ ਹਾਂ। ਸਾਰੇ ਜਾਪ ਕਰਿਓ ਭਾਈ ਨਾਲ। ਅਮੁੱਲ ਗੁਣ ਅਮੁੱਲ ਵਪਾਰ, ਅਮੁੱਲ ਵਪਾਰੀਏ ਅਮੁੱਲ ਭੰਡਾਰ। ਅਮੁੱਲ ਆਵਹਿ ਅਮੁੱਲ ਲੈ ਜਾਹੇ, ਅਮੁੱਲ ਭਾਏ ਅਮੁੱਲਾ ਸਮਾਹੇ। ਅਮੁੱਲ ਧਰਮ ਅਮੁੱਲ ਦੀਵਾਨ, ਅਮੁੱਲ ਤੁੱਲ ਅਮੁੱਲ ਪਰਵਾਣ। ਅਮੁੱਲ ਬਖਸ਼ੀਸ ਅਮੁੱਲ ਨੀਸਾਣ, ਅਮੁੱਲ ਕਰਮ ਅਮੁੱਲ ਫਰਮਾਨ। ਅਮੁੱਲ ਅਮੁੱਲ ਆਖਿਆ ਨਾ ਜਾਏ, ਆਖ ਆਖ ਰਹੇ ਲਿਵ ਲਾਏ। ਆਖੈ ਵੇਦ ਪਾਠ ਪੁਰਾਣ, ਆਖੈ ਪੜੇ ਕਰੈ ਵਖਿਆਣ। ਆਖੈ ਬਰਮੇ ਆਖੈ ਇੰਦ, ਆਖੈ ਗੋਪੀ ਤੈ ਗੋਵਿੰਦ। ਆਖੈ ਈਸਰ ਆਖੈ ਸਿੱਧ, ਆਖਹਿ ਕੇਤੇ ਕੀਤੇ ਬੁੱਧ, ਆਖਹਿ ਦਾਨਵ ਆਖਹਿ ਦੇਵ। ਆਖਹਿ ਸੁਰ ਨਰ ਮੁਨਿ ਜਨ ਸੇਵ। ਕੇਤੇ ਆਖੈ ਆਖਣ ਪਾਹੇ, ਕੇਤੇ ਕਹਿ ਕਹਿ ਉਠ ਉਠ ਜਾਹੇ। ਏਤੇ ਕੀਤੇ ਹੋਰ ਕਰਹਿ, ਤਾ ਆਖ ਨ ਸਕਹਿ ਕੇਈ ਕੇ। ਜੇਵਡ ਭਾਵੈ ਤੇਵਡ ਹੋਏ, ਨਾਨਕ ਜਾਣੈ ਸਾਚਾ ਸੋਏ। ਜੇ ਕੋ ਆਖੈ ਬੋਲ ਵਿਗਾੜ, ਤਾਂ ਲਿਖੀਐ ਸਿਰ ਗਵਾਰਾਂ ਗਵਾਰ। ਇਹ ਹੈ ਜੀ 26ਵੀਂ ਪੌੜੀ। ਕੁਝ ਪੰਕਤੀਆਂ ਦੀ ਵਿਚਾਰ ਆਪਾਂ ਕਰਾਂਗੇ ਜੀ। ਗੁਰੂ ਸਾਹਿਬ ਜੀ ਕਹਿੰਦੇ ਅਮੁੱਲ ਗੁਣ। ਅਮੁੱਲ ਦਾ ਅਰਥ ਹੁੰਦਾ ਹੈ ਜੀ ਜਿਸ ਚੀਜ਼ ਦੀ ਕੀਮਤ ਕੋਈ ਨਹੀਂ। ਗੁਰੂ ਸਾਹਿਬ ਜੀ ਨੇ ਪਹਿਲਾ ਸ਼ਬਦ ਵਰਤਿਆ ਗੁਣ, ਕਿਉਂਕਿ ਪਿਆਰਿਓ ਗੁਣ ਤੋਂ ਬਿਨਾਂ ਮਨੁੱਖ ਕਿਸੇ ਵੀ ਕੰਮ ਦਾ ਨਹੀਂ ਗਾ। ਗੁਣ ਹੈ ਨਾ ਜਿਹੜਾ, ਇਹ ਹੋਣਾ ਬਹੁਤ ਜ਼ਰੂਰੀ ਹੈ। ਗੁਣੀ ਮਨੁੱਖ ਸੰਸਾਰ ਵਿੱਚ ਵੀ ਭਲਾ ਕਰਦਾ ਹੈ ਤੇ ਪ੍ਰਮਾਤਮਾ ਦੇ ਦਰ ਦੇ ਉੱਤੇ ਵੀ ਮਾਣ ਮਿਲਦਾ ਹੈ ਜੀ। ਜਿਹੜੇ ਮਨੁੱਖ ਔਗਣਾਂ ਦਾ ਭਰਿਆ ਵੈ ਪਿਆਰੋ, ਉਹਨੂੰ ਤਾਂ ਘਰ ਦੇ ਵੀ ਤਿਆਗ ਦਿੰਦੇ ਆ, ਕਹਿੰਦੇ ਤੂੰ ਕਿ ਆਪਾਂ ਕਰਾਉਣਾ ਯਾਰ। ਘਰ ਦੇ ਵੀ ਬੇਦਖਲ ਕਰ ਦਿੰਦੇ ਆ ਮਾਤਾ ਪਿਤਾ, ਕਹਿੰਦੇ ਇਹ ਤੂੰ ਆਪਾਂ ਕਰਾਉਣਾ ਗਾ, ਗੁਣ ਹੀ ਹੈ ਨਹੀਂ ਕੋਈ ਗਾ। ਸੋ ਗੁਣ ਪਰਮਾਤਮਾ ਵਾਸਤੇ ਵੀ ਬਹੁਤ ਜ਼ਰੂਰੀ ਹੈ ਤੇ ਸੰਸਾਰ ਦੇ ਵਿੱਚ ਰਹਿਣ ਵਾਸਤੇ ਵੀ ਗੁਣ ਬਹੁਤ ਜ਼ਰੂਰੀ ਹੈ ਜੀ। ਤੇ ਜਿਹੜਾ ਮਨੁੱਖ ਔਗਣਾਂ ਦਾ ਭਰਿਆ ਗਾ, ਉਹ ਪਿਆਰਿਓ ਸੰਸਾਰ ਦੇ ਵਿੱਚ ਵੀ ਚੋਟਾਂ ਖਾਂਦਾ ਹੈ ਤੇ ਨਿਰੰਕਾਰ ਵੱਲੋਂ ਵੀ ਚੋਟਾਂ ਖਾਂਦਾ ਹੈ ਜੀ, ਜਿਹੜਾ ਮਨੁੱਖ ਔਗਣਾਂ ਦਾ ਭਰਿਆ ਹੋਇਆ ਹੈ।
ਪਰਮਾਤਮਾ ਕੰਨੋਂ ਵੀ ਧੱਕੇ ਪੈਂਦੇ ਇਸ ਮਨੁੱਖ ਨੂੰ, ਕੋਈ ਟਿਕਾਣਾ ਨਹੀਂ ਮਿਲਦਾ ਪਿਆਰਿਓ ਕਿਸੇ ਤਰ੍ਹਾਂ ਦਾ ਵੀ। ਤੇ ਜਿਹੜੇ ਮਨੁੱਖ ਕੋਲੇ ਗੁਣ ਗਾ, ਉਹ ਸੰਸਾਰ ਦੇ ਵਿੱਚ, ਪਰਿਵਾਰ ਦੇ ਵਿੱਚ ਵਧੀਆ ਮਾਣ ਪਾਉਂਦਾ ਗਾ। ਕਿਉਂ? ਗੁਣ ਗਾ ਕੋਲੇ। ਤੇ ਨਿਰੰਕਾਰ ਦੇ ਦਰ ਦੇ ਉੱਤੇ ਵੀ ਮਾਣ ਮਿਲਦਾ ਜੀ ਰੱਬ ਦੇ ਪਿਆਰਿਆਂ ਨੂੰ, ਕਿਉਂਕਿ ਰੱਬ ਦੇ ਪਿਆਰੇ ਤਾਂ ਪਰਮਾਤਮਾ ਦੇ ਨਿਯਮ ਦੇ ਵਿੱਚ ਹੀ ਆਪਣੇ ਆਪ ਨੂੰ ਅਨੁਕੂਲ ਕਰ ਲੈਂਦੇ ਆ ਬਸ। ਵੀ ਜਿਵੇਂ ਤੈਨੂੰ ਲੱਗਦਾ ਨਾ ਮਾਲਕਾ, ਵੀ ਤੈਨੂੰ ਜਿਵੇਂ ਚੱਲਦਾ ਹੈ, ਜਿਵੇਂ ਤੈਨੂੰ ਚਲਾਉਣਾ ਬਸ ਉਵੇਂ ਚਲਾਈ ਚੱਲ ਸਾਨੂੰ, ਉਹਦੇ ਅਨੁਕੂਲ ਹੀ ਕਰ ਲੈਣਾ ਬਸ ਆਪਣੇ ਆਪ ਨੂੰ। ਸੋ ਗੁਰੂ ਸਾਹਿਬ ਜੀ ਕਹਿੰਦੇ ਅਮੁੱਲ ਗੁਣ, ਉਹ ਪਰਮਾਤਮਾ ਦੇ ਦਿੱਤੇ ਹੋਏ ਗੁਣ ਵੀ ਅਮੁੱਲ ਹੈ ਪਿਆਰਿਓ, ਉਹਨਾਂ ਦਾ ਕੋਈ ਮੁੱਲ ਨਹੀਂ ਗਾ। ਜਿਸ ਮਨੁੱਖ ਕੋਲੇ ਸੰਤੋਖ ਹੈ, ਕੀ ਪਿਆਰਿਓ ਉਹਦੇ ਕੋਲੇ ਇਸ ਸੰਤੋਖ ਦਾ ਮੁੱਲ ਪੈ ਸਕਦਾ ਹੈ? ਸੰਤੋਖੀ ਜੀਵਨ ਦਾ ਨਹੀਂ ਪੈਂਦਾ। ਜਿਹੜੇ ਬੰਦੇ ਕੋਲੇ ਨਿਮਰਤਾ ਹੈ, ਕੀ ਨਿਮਰਤਾ ਦਾ ਮੁੱਲ ਪਾ ਸਕਦੀ ਦੁਨੀਆ? ਨਹੀਂ ਪਾ ਸਕਦੀ ਜੀ। ਜਿਹੜਾ ਮਨੁੱਖ ਸੱਚ ਬੋਲਦਾ ਹੈ, ਕੀ ਸੱਚ ਬੋਲਣ ਦਾ ਦੁਨੀਆ ਮੁੱਲ ਪਾ ਸਕਦੀ ਹੈ? ਨਹੀਂ ਪੈਂਦਾ ਜੀ। ਦੁਨਿਆਵੀ ਤੌਰ ਤੇ ਬੰਦੇ ਕੋਲੇ ਗੁਣ ਹੋਵੇ ਨਾ, ਕੋਈ ਦੁਨਿਆਵੀ, ਕੋਈ ਮੰਨ ਲਓ ਕੋਈ ਉੱਚਾ ਵਧੀਆ ਅਹੁਦਾ ਪ੍ਰਾਪਤ ਕੀਤਾ ਗਾ, IPS ਕਰ ਲਈ, PCS ਕਰ ਲਈ, ਮੁੱਲ ਤਾਂ ਉਹਦਾ ਨਹੀਂ ਪਾ ਸਕਦੀ ਦੁਨੀਆ। ਵੀ ਅਗਲਾ ਕਹਿੰਦਾ ਯਾਰ ਐਡਾ ਵੱਡਾ ਅਹੁਦਾ ਪ੍ਰਾਪਤ ਕਰ ਲਿਆ। ਪਰ ਇਹ ਤਾਂ ਗੁਰੂ ਜੀ ਕਹਿੰਦੇ ਇਹ ਗੁਣ, ਗੁਰੂ ਦੀ ਬਾਣੀ ਨਾ ਜਿਹੜੀ ਅਸਲ ਵਿੱਚ ਅੰਤਰੀਵ ਗੁਣਾਂ ਦੀ ਗੱਲ ਕਰਦੀ ਹੈ ਜੀ। ਮਨੁੱਖ ਵਿੱਚ ਸਹਿਜ ਅਵਸਥਾ ਹੋਵੇ, ਸਹਿਣਸ਼ੀਲਤਾ ਹੋਵੇ ਮਨੁੱਖ ਦੇ ਵਿੱਚ। ਹੁਣ ਜਿਹੜੇ ਮਨੁੱਖ ਕੋਲੇ ਸਹਿਣਸ਼ੀਲਤਾ ਪਿਆਰਿਓ, ਕੀ ਉਹ ਪਰਿਵਾਰ ਦੇ ਵਿੱਚ ਲੜਾਈ ਪੈ ਸਕਦੀ ਹੈ? ਨਹੀਂ ਪੈਂਦੀ ਪਿਆਰਿਓ, ਸਹਿਣਸ਼ੀਲਤਾ ਹੀ ਇੰਨੀ ਹੈ। ਤੇ ਜਿਹੜੇ ਮਨੁੱਖ ਨੇ ਮਾੜੀ ਜਿਹੀ ਗੱਲ ਕੋਈ ਆਖੀ ਤੇ ਘਰ ਦੇ ਵਿੱਚ ਅੱਗ ਬਬੂਲਾ ਹੋ ਗਿਆ, ਉੱਥੇ ਪਿਆਰਿਓ ਮਾੜੀ ਮਾੜੀ ਗੱਲ ਤੇ ਲੜਾਈ ਪਈ ਜਾਂਦੀ ਹੈ। ਅੱਜ ਦੇ ਬੱਚਿਆਂ ਦੇ ਵਿੱਚ ਆਪਣੇ ਘਰਾਂ ਵਿੱਚ ਲੜਾਈ ਪੈਣ ਦਾ ਕਾਰਨ ਹੀ ਇਹ ਹੈ, ਬੱਚਿਆਂ ਵਿੱਚ ਸਹਿਣਸ਼ੀਲਤਾ ਖਤਮ ਹੋ ਗਈ। ਅੱਗੇ ਮੂੰਹ ਭੰਨ ਦਿੰਦੇ ਸੀ ਮਾਰ ਮਾਰ ਕੇ ਤੇ ਜਮਾਂ ਨਹੀਂ ਬੋਲਦਾ, ਬੋਲਣਾ ਤਾਂ ਦੂਰ ਦੀ ਗੱਲ ਸੀ, ਕੋਈ ਚੀਂ ਨਹੀਂ ਕਰਦਾ ਸੀ, ਅੰਦਰ ਵੜ ਕੇ ਬਹਿ ਜਾਂਦਾ ਸੀਗਾ। ਤੇ ਅੱਜ ਦੇ ਜਵਾਕ ਵੇਖ ਲਓ ਤੁਸੀਂ, ਮਾੜਾ ਜਿਹਾ ਘੂਰ ਕੇ ਵੇਖ ਲਓ, ਮੂੰਹ ਬਣਾਈ ਫਿਰਨਗੇ ਜਮਾਂ। ਕਈ ਤਾਂ ਖੁਦਕੁਸ਼ੀ ਕਰਨ ਤੱਕਰ ਜਾਂਦੇ, ਇਹੋ ਜਿਹਾ ਹਾਲ ਹੋ ਗਿਆ ਕਈ ਘਰਾਂ ਦਾ ਤਾਂ। ਕਹਿੰਦੇ ਅਸੀਂ ਮਰ ਜਾਂਗੇ ਅਸੀਂ। ਕਿਉਂ? ਕੱਲੇ ਕੱਲੇ ਪੁੱਤ ਹੈ, ਕੱਲਾ ਕੱਲਾ ਗਾ। ਤੇ ਫਿਰ ਜਦੋਂ ਭਾਈ ਅੱਗੇ ਹੁੰਦੇ ਸੀ ਦੋ ਦੋ, ਤਿੰਨ ਤਿੰਨ, ਚਾਰ ਚਾਰ, ਮੂੰਹ ਭੰਨਦੇ, ਜਾ ਮਰ ਜਾ ਕਹਿੰਦੇ, ਚੱਕ ਦੇ, ਜਾ ਚੱਕ ਡੱਬਾ, ਮਰ ਜਾ ਕਹਿੰਦੇ, ਜਾ ਲੈ ਲਾ ਫਾਹਾ, ਆਪੇ ਬਹਿ ਜਾਂਦਾ ਟਿਕ ਕੇ। ਜਦੋਂ ਪਤਾ ਸੀਗਾ ਵੀ ਹੈਗੇ ਆ। ਤੇ ਹੁਣ ਸਾਡੇ ਜਿਹੜੇ ਕੱਲੇ ਕੱਲੇ ਜਵਾਕ, ਪਤਾ ਕਿੱਥੋਂ ਘਾਟ ਪੈ ਗਈ ਜੀ? ਕਹਿੰਦੇ ਜ਼ਮੀਨ ਘਟ ਜੂਗੀ ਬਸ। ਨਹੀਂ, ਬਹੁਤ ਮਾੜੀ ਗੱਲ ਹੋਈ ਏ, ਜ਼ਮੀਨ ਘਟ ਜੂਗੀ, ਸਾਨੂੰ ਤਾਂ ਜ਼ਮੀਨਾਂ ਨੇ ਹੀ ਮਾਰਤਾ ਬਸ।
ਤੇ ਫਿਰ ਉਸ ਬੱਚੇ ਨੂੰ ਕੁਛ ਅਸੀਂ ਕਹਿ ਵੀ ਨਹੀਂ ਸਕਦੇ ਨਾ, ਜਿਹੜੀ ਉਹਨੇ ਕਹਿਤੀ ਗੱਲ ਉਹ ਪੂਰੀ ਕਰਨੀ ਪਊ। ਬਾਪੂ ਕਹਿੰਦਾ ਬੁਲਟ ਲੈ ਕੇ ਦੇ, ਬਾਪੂ ਕਹਿੰਦਾ ਵੱਡਾ ਆਈਫੋਨ ਲੈ ਕੇ ਦੇ 1.5 ਲੱਖ ਵਾਲਾ ਲਿਆ ਭਾਈ, ਕੁਛ ਕਰਜੀ ਮਰਜ਼ੀ ਕਰ, ਲੈ ਕੇ ਦੇ। ਹੁਣ ਆਹ ਹਾਲ ਹੈ ਜੀ ਬੱਚਿਆਂ ਦਾ, ਅੱਜ ਦੇ ਬੱਚਿਆਂ ਦਾ। ਸੋ ਇਹ ਗੁਣਾਂ ਦਾ ਮੁੱਲ ਨਹੀਂ ਗੁਰੂ ਜੀ ਕਹਿੰਦੇ। ਸਹਿਣਸ਼ੀਲਤਾ, ਸਬਰ, ਸੰਤੋਖ, ਦਇਆ, ਸੰਜਮ, ਸੰਜਮ ਵਿੱਚ ਰੱਖਣਾ, ਆਪਣੀਆਂ ਅੱਖਾਂ ਨੂੰ ਸੰਜਮ ਵਿੱਚ ਰੱਖਣਾ। ਕੀ ਮੁੱਲ ਹੈ ਪਿਆਰੋ ਇਸ ਗੁਣ ਦਾ? ਜਿਹਨੇ ਆਪਣੀਆਂ ਅੱਖਾਂ ਨੂੰ ਸਾਧ ਲਿਆ, ਧੀਆਂ ਭੈਣਾਂ ਨੂੰ ਮਾੜੇ ਰੂਪ ਚ ਤੱਕਣੋਂ ਹਟ ਗਈਆਂ ਅੱਖਾਂ, ਕਿੱਡਾ ਵੱਡਾ ਗੁਣ ਪੈਦਾ ਹੋ ਗਿਆ ਅੰਦਰ ਪਿਆਰਿਓ। ਆ ਕੰਨਾਂ ਨੂੰ ਨਿੰਦਿਆ ਚੁਗਲੀ ਤੋਂ ਬਚਾ ਲਿਆ, ਕਿੱਡਾ ਵੱਡਾ ਗੁਣ ਪੈਦਾ ਹੋ ਗਿਆ ਅੰਦਰ। ਸੰਜਮ, ਸੰਜਮ ਦੀ ਗੱਲ ਚੱਲੀ ਹੈ। ਜ਼ਬਾਨ ਕਿਸ ਨੂੰ ਮਾੜਾ ਨਹੀਂ ਬੋਲਦੀ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਸਭ ਤੋਂ ਵੱਡਾ ਤੱਤ ਹੈ ਜੀ ਗੁਣਾਂ ਦੇ ਵਿੱਚੋਂ ਮਿੱਠਾ ਬੋਲਣਾ ਜ਼ਬਾਨ ਦੇ ਨਾਲ। ਫਿੱਕੇ ਜਿਹੜੇ ਫਿੱਕੇ ਬੋਲ ਹੈ ਉਹ ਤਾਂ ਤਨ ਤੇ ਮਨ ਦੋਨਾਂ ਫਿੱਕੇ ਕਰ ਦਿੰਦੇ ਬੰਦੇ ਦਾ। ਨਾਨਕ ਫਿੱਕੈ ਬੋਲਿਆ ਤਨ ਮਨ ਫਿੱਕਾ ਹੋਏ, ਫਿੱਕੋ ਫਿੱਕਾ ਸੱਦੀਐ ਫਿੱਕੇ ਫਿੱਕੀ ਸੋਏ, ਫਿੱਕਾ ਮੂਰਖ ਆਖੀਐ। ਬਸ ਮੂਰਖਾ ਗੁਰੂ ਜੀ ਕਹਿੰਦੇ, ਫਿੱਕਾ ਬੰਦਾ ਜਿਹੜਾ ਬੋਲਦਾ ਮੂਰਖ ਹੈ ਸਿਰੇ ਦਾ। ਸੋ ਰਹੋ ਵਿਚਾਰ, ਇਹ ਗੁਣਾਂ ਦਾ ਕੋਈ ਅੰਤ ਨਹੀਂ ਗੁਰੂ ਜੀ ਕਹਿੰਦੇ, ਅਮੁੱਲ ਹੈ ਭਾਈ ਉਹਦੇ ਦਿੱਤੇ ਹੋਏ ਗੁਣ ਵੀ। ਅਮੁੱਲ ਵਪਾਰ, ਇਹ ਜਿਹੜਾ ਵਪਾਰ ਸ਼ਬਦ ਆ ਨਾ ਪਿਆਰੋ, ਕਦੇ ਇਹਨੂੰ ਮੈਲ ਵਿੱਚ ਨਾ ਲੈ ਲਿਓ, ਕਿਉਂਕਿ ਦੁਨੀਆ ਦੇ ਵਿੱਚ ਵਪਾਰ ਹੈ ਜਿਹੜੇ ਹੁੰਦੇ ਉਹ ਮੈਲੇ ਹੁੰਦੇ ਆ। ਵਪਾਰ ਦੇ ਵਿੱਚ ਹੇਰਾ ਫੇਰੀ, ਵਾਧ ਘਾਟ, ਇਸ ਤਰ੍ਹਾਂ ਦੀ ਵਪਾਰ ਵਿੱਚ ਚੱਲਦੀ। ਜਿਹੜਾ ਵਪਾਰ ਸ਼ਬਦ ਵਰਤਿਆ ਬਾਣੀ ਵਿੱਚ ਨਾ, ਵਣਜ ਤੇ ਵਪਾਰ ਸ਼ਬਦ ਗੁਰੂ ਗ੍ਰੰਥ ਸਾਹਿਬ 'ਚ ਜਿਹੜੇ ਗੁਰਸਿੱਖ ਬਾਣੀ ਪੜ੍ਹਦੇ ਉਹਨਾਂ ਨੂੰ ਪਤਾ ਹੈ, ਵਣਜ ਤੇ ਵਪਾਰ ਬਹੁਤ ਵਾਰੀ ਸ਼ਬਦ ਆਇਆ ਗਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਮੈਂ ਤੁਹਾਨੂੰ ਬਾਬਾ ਕਬੀਰ ਜੀ ਦਾ ਸ਼ਬਦ ਪੜ੍ਹਦੇ ਹਾਂ, ਕਿਨ ਹੀ ਵਣਜਿਆ ਕੰਸੀ ਤਾਂਬਾ, ਕਿਨ ਹੀ ਲੌਂਗ ਸੁਪਾਰੀ, ਸੰਤੋ ਵਣਜਾ ਨਾਮ ਗੋਬਿੰਦ ਕਾ, ਐਸੀ ਖੇਪ ਤੁਮਾਰੀ। ਇਹ ਜਿਹੜਾ ਵਣਜ ਵਪਾਰ ਆ, ਰੱਬ ਦੇ ਪਿਆਰੇ ਜਿਹੜਾ ਨਾਮ ਧਨ ਹੈ, ਇਹ ਵੀ ਇੱਕ ਵਪਾਰ ਹੀ ਹੈ ਪਿਆਰਿਓ, ਜਿਹੜਾ ਆ ਗੁਰੂ ਕੋਲੇ ਬੈਠ ਕੇ ਆਪਾਂ ਕਰੀ ਜਾਂਦੇ ਨਾ, ਇਸ ਚੰਗੇ ਗੁਣਾਂ ਦਾ ਵਣਜ ਆਪਾਂ ਗੁਰੂ ਕੋਲੇ ਬੈਠ ਕੇ ਚੰਗੇ ਵਿਚਾਰਾਂ ਦਾ ਵਣਜ ਲੈ ਰਹੇ ਹਾਂ ਆਪਾਂ, ਇਹ ਵੀ ਵਪਾਰ ਹੈ। ਇਹ ਗੁਰਸਿੱਖਾਂ ਦਾ ਆਦਾਨ ਪ੍ਰਦਾਨ ਚੱਲਦਾ ਹੈ ਗੁਰੂ ਕੋਲੇ ਬੈਠ ਕੇ, ਆਪਸ ਵਿੱਚ ਵਿਚਾਰ ਕਰ ਲੈਣੀ, ਗੁਰੂ ਦੇ ਬਚਨਾਂ ਦੀ ਗਹਿਰੀ ਵਿਚਾਰ ਕਰ ਲੈਣੀ। ਸੋ ਵਪਾਰ ਸ਼ਬਦ ਗੁਰੂ ਗ੍ਰੰਥ ਸਾਹਿਬ 'ਚ ਬਹੁਤ ਥਾਈਂ ਆਇਆ ਹੈ। ਸੋ ਐਸੇ ਚੰਗੇ ਗੁਣਾਂ ਦਾ ਵਪਾਰ ਕਰਨਾ, ਆਪਸ ਵਿੱਚ ਲੈਣ ਦੇਣ ਕਰਨਾ, ਇਹ ਵੀ ਅਮੁੱਲ ਹੈ ਪਿਆਰਿਓ, ਇਹਦਾ ਵੀ ਮੁੱਲ ਕੋਈ ਨਹੀਂਗਾ। ਜਿਹੜੇ ਆਪਸ ਵਿੱਚ ਵਪਾਰ ਕਰਦੇ, ਅਮੁੱਲ ਵਪਾਰੀਏ, ਜਿਹੜਾ ਇਹਦਾ ਵਪਾਰ ਕਰਦੇ ਆ, ਕਹਿਣ ਦਾ ਅਰਥ ਨਾਮ ਜਪਦੇ ਆ, ਬਾਣੀ ਪੜ੍ਹਦੇ ਆ, ਸਿਮਰਨ ਕਰਦੇ ਆ, ਜਿਹੜੇ ਇਸ ਥਾਂ ਇਸ ਰਸਤੇ ਤੇ ਚੱਲਦੇ ਐ ਉਹ ਵੀ ਅਮੁੱਲ ਹੈ ਪਿਆਰਿਓ। ਉਹਨਾਂ ਦੀ ਵੀ ਜਿਹੜੀ ਮੰਨੇ ਕੀ ਗਤ ਕਹੀ ਨਾ ਜਾਏ, ਉਹਨਾਂ ਦੀ ਗਤ ਅਵਸਥਾ ਨੂੰ ਵੀ ਕੋਈ ਬਿਆਨ ਨਹੀਂ ਕਰ ਸਕਦਾ, ਇਹ ਵੀ ਅਮੁੱਲ ਹੈ। ਅਮੁੱਲ ਭੰਡਾਰ, ਕਹਿੰਦੇ ਉਹ ਪ੍ਰਮਾਤਮਾ ਦੇ ਭੰਡਾਰੇ ਵੀ ਅਮੁੱਲ ਹੈ ਜੀ। ਕਿੰਨੀਆਂ ਹੀ ਦਾਤਾਂ ਪ੍ਰਮਾਤਮਾ ਦੀ, ਕੀ ਦਾਤ ਤੇ ਪ੍ਰਮਾਤਮਾ ਦੇ ਭੰਡਾਰਾਂ ਦਾ ਮੁੱਲ ਪਾਇਆ ਜਾ ਸਕਦਾ ਪਿਆਰਿਓ? ਨਾ, ਮੁੱਲ ਪੈਂਦਾ ਹੀ ਨਹੀਂਗਾ। ਦੁਨੀਆ ਮੁੱਲ ਪਾ ਸਕਦੀ ਹੈ ਹਰੇਕ ਚੀਜ਼ ਦਾ, ਆਪਦੇ ਆਪਦੇ ਜਿਹੜੀ ਬਣਾਈ ਹੈ ਮਨੁੱਖ ਨੇ, ਪਰ ਪ੍ਰਮਾਤਮਾ ਦੀਆਂ ਦਿੱਤੀਆਂ ਹੋਈਆਂ ਭੰਡਾਰਿਆਂ ਦਾ ਕੋਈ ਮੁੱਲ ਨਹੀਂ ਪਾਇਆ ਜਾ ਸਕਦਾ। ਕਿੰਨਾ ਕੁਛ ਪਿਆ ਜੀ ਸਮੁੰਦਰ ਦੇ ਵਿੱਚ, ਜਿੱਥੇ ਤੱਕ ਅਜੇ ਸਾਇੰਸ ਪਹੁੰਚ ਹੀ ਨਹੀਂ ਸਕੀ। ਐਸੇ ਜੰਗਲ ਪਏ ਐ ਜਿੱਥੇ ਤੱਕ ਹਜੇ ਮਨੁੱਖ ਤੋਂ ਜਾਇਆ ਨਹੀਂ ਗਿਆ ਹਜੇ, ਜੰਗਲ ਐਸੇ ਪਏ ਐ, ਕਿੰਨੇ ਪਹਾੜ ਪਏ ਐ, ਕਿੰਨੇ ਕਿੰਨੇ ਥੱਲੇ ਖਣਿਜ ਪਦਾਰਥ ਪਏ ਐ ਜਿੱਥੇ ਤੱਕ ਹਜੇ ਮਨੁੱਖ ਦੀ ਪਹੁੰਚ ਹੀ ਨਹੀਂ ਗਈ ਗੀ। ਇਹ ਤਾਂ ਜਦੋਂ ਖੋਜ ਕਰਦੇ ਐ, ਮਸ਼ੀਨਾਂ ਜਿਹੀਆਂ ਲਾ ਕੇ ਆਪਦੀਆਂ ਵੇਖ ਲੈਂਦੇ ਐ, ਉਦੋਂ ਪਤਾ ਲੱਗਦਾ ਵੀ ਹਾਂ ਇੱਥੇ ਆਹ ਵੀ ਭੰਡਾਰ ਪਿਆ ਗਾ, ਇੱਥੇ ਆਹ ਭੰਡਾਰ ਪਿਆ ਜੀ, ਇੱਥੇ ਸਿਉਣੇ ਦੀ ਖਾਣ ਪਈ ਐ, ਆਹ ਸਿਉਣਾ ਨਿਕਲਦਾ ਜੀ ਇੱਥੋਂ, ਕਿਉਂਕਿ ਮਾਤਰਾ ਹੁੰਦੀ ਹੈ ਨਾ ਪਿਆਰੇ ਸਿਉਣੇ ਦੀ ਵੀ, ਮਿੱਟੀ ਵਿੱਚੋਂ ਨਿਕਲਦਾ ਗਾ। ਜਿਹੜੀਆਂ ਰਾਂਚੀ ਹੈ, ਜਿਵੇਂ ਆਪਣੇ ਉੜੀਸਾ ਕੰਨੀ, ਇਹ ਬਿਹਾਰ ਕੰਨੀ ਕੁਝ ਖਾਨਾਂ ਜਿਹੜੀਆਂ ਇੱਧਰਲੇ ਪਾਸੇ ਸਿਉਣੇ ਦੀਆਂ ਨਿਕਲਦੀਆਂ, ਰਾਂਚੀ ਵਿੱਚੋਂ ਵੀ ਨਿਕਲਦਾ ਗਾ। ਸੋ ਇਹ ਸਿਉਣੇ ਦਾ ਹੈ ਮਿੱਟੀ ਦੇ ਵਿੱਚ ਹੀ, ਇਹ ਮਿੱਟੀ ਨੂੰ ਛਾਣ ਕੇ ਕਸ਼ੀਦੀਕਰਨ ਕਰਦੇ ਆ, ਜਿਹਦੇ ਵਿੱਚੋਂ ਸਿਉਣਾ ਨਿਕਲਦਾ ਹੈ ਜੀ। ਧਾਤ ਹੈ ਨਾ ਇੱਕ, ਇਹ ਉੱਤਮ ਧਾਤ ਹੈ ਸਿਉਣਾ, ਚਾਂਦੀ ਵਿੱਚੋਂ ਨਿਕਲਦੀ ਹੈ ਉਹਦੇ। ਤੇ ਜਿਹੜਾ ਸ਼ੀਸ਼ਾ ਬਣਦਾ ਹੈ, ਇਹ ਵੀ ਮਿੱਟੀ ਵਿੱਚੋਂ ਨਿਕਲਦਾ ਪਿਆਰਿਓ। ਤੈਨੂੰ ਜਿਹੜੇ ਕੱਚ ਦੇ ਬਰਤਨ ਆ ਨਾ ਪਿਆਰਿਓ, ਚੰਗੇ ਆ ਸਰੀਰ ਵਾਸਤੇ, ਚੇਤੇ ਰੱਖਿਓ ਜੀ ਗੱਲ। ਅਸੀਂ ਕੱਚ ਨੂੰ ਵੀ ਅੱਜ ਘਰ ਵਿੱਚੋਂ ਕੱਢਤਾ, ਇਹ ਪਲਾਸਟਿਕ ਜੀ ਲੈ ਲਈ ਅਸੀਂ, ਬਿਮਾਰੀਆਂ ਨਰੀਆਂ ਖਰੀਦ ਲਈਆਂ ਘਰ ਦੇ ਵਿੱਚ। ਕੱਚ ਦੇ ਬਰਤਨ, ਕੱਚ ਦੇ ਜਾਰ, ਆ ਮਾਵਾਂ ਭੈਣਾਂ ਨੂੰ ਪਤਾ ਹੈ, ਕੱਚ ਦੇ ਜਾਰ ਦੇ ਵਿੱਚ ਅਚਾਰ ਕਦੇ ਖਰਾਬ ਨਹੀਂ ਹੁੰਦਾ। ਕੱਚ ਦਾ ਜਿਹੜਾ ਜਾਰ ਆ ਨਾ, ਕੱਚ ਦੇ ਵਿੱਚ, ਕਿਉਂਕਿ ਮਿੱਟੀ ਹੈ, ਮਿੱਟੀ ਮਿੱਟੀ ਨੂੰ ਸੰਭਾਲ ਲੈਂਦੀ, ਮਿੱਟੀ ਵਿੱਚੋਂ ਨਿਕਲੀ ਹੋਈ ਚੀਜ਼ ਮਿੱਟੀ ਨੂੰ ਸੰਭਾਲ ਲੈਂਦੀ ਹੈ। ਤੇ ਸਾਡਾ ਸਰੀਰ ਵੀ ਮਿੱਟੀ ਹੈ, ਇਹਨੂੰ ਵੀ ਸਹੀ ਰੱਖਦੀ ਹੈ ਜੀ। ਆ ਜਿਹੜਾ ਲੋਹਾ ਗਾ, ਕੜਾ ਪਾ ਲੈਣਾ, ਕੜਾ ਲੋਹੇ ਦਾ, ਇਹ ਵੀ ਸਰੀਰ ਨੂੰ ਚੰਗਾ ਗਾ। ਠੀਕ ਹੈ ਵੀ ਜਿਹੜੀਆਂ ਕੁਝ ਧਾਤਾਂ ਪਿਆਰੋ ਸਰੀਰ ਨੂੰ ਘਾਟ ਪੈਣ ਲੱਗ ਗਈ ਨਾ, ਹੁਣ ਤਾਂਬੇ ਦੀ ਆਪਣੇ ਸਰੀਰ ਨੂੰ ਘਾਟ ਪੈਂਦੀ ਹੈ। ਆ ਜਿਹੜੀਆਂ ਨਸੂਰਾਂ ਪਾੜਦੀਆਂ, ਇਹ ਅਲਮੀਨੀਅਮ ਦੀ ਘਾਟ ਦੇ ਨਾਲ ਪਾੜਦੀਆਂ, ਆ ਨਸੂਰਾਂ ਇੱਥੋਂ ਪਾੜਦੀਆਂ। ਤਾਂਬੇ ਦਾ ਛੱਲਾ ਬਣਾ ਕੇ ਪਾ ਲਓ ਤੁਸੀਂ, ਤੁਹਾਡੀਆਂ ਨਸੂਰਾਂ ਪਾਟਣੋਂ ਹਟ ਜਾਣਗੀਆਂ। ਸੋ ਇਹ ਦਿੱਤੇ ਹੋਏ ਭੰਡਾਰਿਆਂ ਦਾ ਕੀ ਮੁੱਲ ਪਾ ਦੇਗਾ ਪਰਮਾਤਮਾ ਦੇ ਤੂੰ? ਐਡੇ ਭੰਡਾਰੇ ਦਿੱਤੇ ਹੋਏ ਆ, ਨਹੀਂ ਬੰਦਿਆਂ ਮੁੱਲ ਪੈਂਦਾ। ਅਮੁੱਲ ਭੰਡਾਰ ਅਮੁੱਲ ਆਵਹਿ, ਅਮੁੱਲ ਲੈ ਜਾਹੇ। ਪਰਮਾਤਮਾ ਜੀ ਤੇਰੇ ਹੁਕਮ ਦੇ ਵਿੱਚ ਅਮੁੱਲ, ਤੇਰੇ ਹੁਕਮ ਦੇ ਵਿੱਚ ਸੰਸਾਰ ਦੇ ਵਿੱਚ ਆਉਣ ਜਾਣ ਬਣਿਆ। ਮੁੱਲ ਆਵੈ ਮੁੱਲ ਲੈ ਜਾਹੇ। ਇਹ ਅਮੁੱਲ ਹੀ ਤੇਰੀਆਂ ਦਿੱਤੀਆਂ ਹੋਈਆਂ ਦਾਤਾਂ ਹੈ, ਅਮੁੱਲ ਹੀ ਤੇਰੇ ਭੰਡਾਰੇ ਹੈ, ਅਮੁੱਲ ਹੀ ਹੈ ਸਭ ਕੁਝ। ਅਮੁੱਲ ਭਾਏ ਅਮੁੱਲਾ ਸਮਾਹੇ। ਕਿੰਨੇ ਮਾਲਕ ਜੀ ਤੈਨੂੰ ਭਾ ਗਏ, ਭਾਏ, ਤੇਰੇ ਹੁਕਮ ਵਿੱਚ ਤੈਨੂੰ ਚੰਗੇ ਲੱਗਣ ਲੱਗ ਪਏ, ਉਹ ਵੀ ਅਮੁੱਲ ਬਣ ਗਏ ਪਿਆਰਿਓ। ਹੁਣ ਬਾਬਾ ਕਬੀਰ ਜੀ ਵਰਗੇ ਅਮੁੱਲ ਹੀ ਬਣ ਗਏ ਨਾ ਜੀਵਨ ਉਹਨਾਂ ਦਾ, ਉਹ ਚੰਗੇ ਲੱਗਣ ਲੱਗ ਗਏ ਪ੍ਰਮਾਤਮਾ। ਭਗਤ ਰਵਿਦਾਸ ਜੀ ਵਰਗੇ ਅਮੁੱਲ, ਅਮੁੱਲਾ ਸਮਾਹੇ, ਤੇਰੇ ਵਿੱਚ ਹੀ ਸਮਾ ਗਏ ਮਾਲਕਾ। ਤੈਨੂੰ ਵੱਡਾ ਵੱਡਾ ਕਹਿੰਦੇ ਨਾ, ਲੱਗੇ ਤਾਂ ਸੀ ਕਹਿਣ, ਲੱਗੇ ਤਾਂ ਸੀ ਮੁੱਲ ਤੇਰਾ ਪਾਉਣ, ਪਰ ਮਾਲਕ ਜੀ ਮੁੱਲ ਨਹੀਂ ਪਾ ਸਕੇ, ਤੇਰੇ ਵਿੱਚ ਸਮਾ ਗਏ ਜ਼ਰੂਰ। ਬਸ ਅਮੁੱਲਾ ਸਮਾਹੇ, ਤੇਰੇ ਵਿੱਚ ਸਮਾ ਗਏ, ਤੈਨੂੰ ਵੱਡਾ ਵੱਡਾ ਕਹਿੰਦੇ ਆ, ਤੇਰੇ ਵਿੱਚ ਸਮਾ ਗਏ, ਬਸ ਤੇਰਾ ਮੁੱਲ ਨਹੀਂ ਪਾ ਸਕੇ, ਹੈ ਅਮੁੱਲ ਹੀ ਰਿਹਾ ਪ੍ਰਮਾਤਮਾ ਤੂੰ ਨਾ। ਤੈਨੂੰ ਕਹਿਣ ਲੱਗੇ ਸੀ, ਤੇਰੀ ਕੀਮਤ ਪਤਾ ਕਰਨ ਲੱਗੇ ਸੀ, ਪਰ ਨਹੀਂ ਪ੍ਰਮਾਤਮਾ। ਅਮੁੱਲ ਧਰਮ ਅਮੁੱਲ ਦੀਵਾਨ। ਹੇ ਅਕਾਲ ਪੁਰਖ ਵਾਹਿਗੁਰੂ, ਕਿੰਨਾ ਹੀ ਲੋਕ ਆਪਣੇ ਆਪ ਨੂੰ ਧਰਮ ਦੇ ਵਿੱਚ ਲੈ ਆਏ, ਕਿਉਂਕਿ ਧਰਮ ਪਿਆਰੇ ਬੰਦੇ ਨੂੰ ਨਾ ਪ੍ਰਮਾਤਮਾ ਦੇ ਧਰਮ ਦਾ ਕੀ ਹੈ ਨਿਯਮ, ਆਪਣੇ ਆਪ ਨੂੰ ਪ੍ਰਮਾਤਮਾ ਦੇ ਨਿਯਮ ਵਿੱਚ ਲੈ ਕੇ ਆਉਣਾ, ਉਹਦੀ ਕੁਦਰਤ ਦੇ ਨਾਲ ਪਿਆਰ ਕਰਨਾ, ਕਾਦਰ ਦੇ ਨਾਲ ਪਿਆਰ ਕਰਨਾ। ਅਮੁੱਲ ਧਰਮ ਅਮੁੱਲ ਦੀਵਾਨ, ਤੇਰੀ ਨਿਆਂ ਕਰਨ ਦੀ ਪ੍ਰਣਾਲੀ ਦੀਵਾਨ ਕਚਹਿਰੀ ਜੀ। ਕਹਿੰਦੇ ਮਾਲਕ ਜੀ ਤੇਰੀ ਜਿਹੜਾ ਨਿਆਂ ਕਰਨ ਦਾ ਸਿਸਟਮ ਆ ਨਾ, ਉਹ ਵੀ ਵੱਖਰਾ ਹੀ ਆ ਦੁਨੀਆ ਤੋਂ। ਬਾਣੀ 'ਚ ਲਿਖਿਆ ਨਾ ਸ਼ਬਦ ਆਉਂਦਾ ਗੁਰੂ ਗ੍ਰੰਥ ਸਾਹਿਬ ਵਿੱਚ, ਮਾਨਸਾ ਕਿਹਾ ਦੀਵਾਨੋ ਕੋਈ ਨਸ ਭੱਜ ਨਿਕਲੈ, ਹਰ ਦੀਵਾਨੋ ਕੋਈ ਕਿੱਥੈ ਜਾਇਆ। ਕਹਿੰਦੇ ਬੰਦੇ ਦੀ ਕਚਹਿਰੀ ਵਿੱਚੋਂ ਤਾਂ ਹੋ ਸਕਦਾ ਵੀ ਤੂੰ ਭੱਜ ਜੇ, ਅਗਵਾ ਮੁਕਰਾ ਦੇ, ਜੱਜ ਨੂੰ ਖਰੀਦ ਲੈ, ਹੋਰ ਬਹੁਤ ਕੁਝ ਕਰ ਸਕਦਾ ਹੈ, ਪਰ ਬੰਦਿਆ ਪ੍ਰਮਾਤਮਾ ਦੀ ਨਿਆਂ ਪ੍ਰਣਾਲੀ ਐਸੀ ਹੈ, ਜਿਹੋ ਜਿਹੇ ਕਰਮ ਕਰੇਗਾ ਫਲ ਤੈਨੂੰ ਉਹੋ ਜਿਹਾ ਮਿਲਣਾ ਹੀ ਮਿਲਣਾ ਗਾ। ਜਿਹੋ ਜਿਹੇ ਕਰਮ ਕਰੇਗਾ ਉਹੋ ਜਿਹਾ ਤੈਨੂੰ ਫਲ ਮਿਲਣਾ ਹੀ ਮਿਲਣਾ। ਇਹ ਨਹੀਂ ਵੇਖਣਾ ਵੀ ਤੂੰ ਪ੍ਰਧਾਨ ਮੰਤਰੀ ਸੀਗਾ, ਕਰਮ ਕਰਤੂਤਾਂ ਤੇਰੀਆਂ ਮਾੜੀਆਂ ਸੀ, ਫਲ ਤੈਨੂੰ ਮਿਲਣਾ ਹੀ ਮਿਲਣਾ ਜੀ। ਗਦਾਫੀ ਵਰਗਿਆਂ ਦਾ ਹਾਲ ਵੇਖਿਆ ਨਾ ਕੀ ਹੋਇਆ ਸੀਗਾ? ਗਦਾਫੀ ਵਰਗਿਆਂ ਨੂੰ ਲੋਕਾਂ ਨੇ ਪੈਰਾਂ ਵਿੱਚ ਮਿੱਧ ਮਿੱਧ ਕੇ ਮਾਰਤਾ, ਪੈਰਾਂ 'ਚ ਮਿੱਧ ਮਿੱਧ ਕੇ। ਜਦੋਂ ਬੰਦਾ ਡਿਕਟੇਟਰ ਹੋ ਜਾਂਦਾ ਹੈ। ਗਦਾਫੀ ਤੇ ਉਹਦੇ ਦੋਨੇ ਪਿਓ ਪੁੱਤਾਂ ਨੂੰ ਲੋਕਾਂ ਨੇ, 12 ਲੱਖ ਲੋਕਾਂ ਨੇ ਇਕੱਠੇ ਹੋ ਕੇ ਪੈਰਾਂ 'ਚ ਮਿੱਧ ਮਿੱਧ ਕੇ ਮਾਰਤਾ ਸੀਗਾ। ਆ ਪਿੱਛੇ ਪਿੱਛੇ ਜਿਹੀ ਘਟਨਾ ਹੋਈ ਨਾ, ਥੋੜੇ ਸਾਲ ਹੋ ਗਏ ਘਟਨਾ ਨੂੰ।
ਸੋ ਐਸਾ ਹਾਲ ਵੀ ਹੋ ਜਾਂਦਾ ਪਿਆਰਿਓ। ਸੋ ਗੁਰੂ ਜੀ ਕਹਿੰਦੇ, ਹੇ ਪ੍ਰਮਾਤਮਾ, ਤੇਰੀ ਜਿਹੜੀ ਨਿਆਂ ਕਰਨ ਦੀ ਪ੍ਰਣਾਲੀ ਹੈ ਨਾ, ਉਹ ਬਹੁਤ ਉੱਚੀ ਸੁੱਚੀ ਹੈ। ਤੇਰੀ ਨਿਆਂ ਕਰਨ ਦੀ ਪ੍ਰਣਾਲੀ ਹੈ ਜਿਹੜੀ, ਉਹਨੂੰ ਕੋਈ ਚੈਲੰਜ ਨਹੀਂ ਕਰ ਸਕਦਾ, ਉਹ ਵੀ ਅਮੁੱਲ ਹੈ, ਉਹਦਾ ਵੀ ਮੁੱਲ ਕੋਈ ਨਹੀਂਗਾ। ਬਸ ਦੁਨੀਆ ਦੇ ਤਾਂ ਮੁੱਲ ਪਾ ਦਿੰਦੇ ਨਾ ਨਿਆਂ ਕਰਨ ਦੀ ਪ੍ਰਣਾਲੀ ਦਾ, ਜੱਜ ਖਰੀਦ ਕੇ ਮੁੱਲ ਪਾਤਾ ਨਾ ਕਿਸੇ ਨੇ। ਅੱਛਾ, ਉੱਥੇ ਪੰਜਵੇਂ ਦਿਨ, 10ਵੇਂ ਦਿਨ ਆ ਪਖੰਡੀ ਵੇਲੋ ਬਾਹਰ ਆ ਜਾਂਦਾ ਹੈ, ਆ ਜਾਂਦਾ ਨਾ ਪਖੰਡੀ। ਕੀ ਹਾਲ ਹੈ ਕਿ ਭਾਰਤ ਦੀ ਨਿਆਂ ਪ੍ਰਣਾਲੀ ਐਸੀ ਹੈ ਜਿੱਥੇ ਬਲਾਤਕਾਰੀਆਂ ਨੂੰ ਨਿੱਤ ਛੁੱਟਾਂ ਮਿਲਦੀਆਂ। ਇਹ ਬਹੁਤ ਭੈੜੀ ਚੀਜ਼ ਹੈ। ਭਾਰਤ ਵਾਸਤੇ ਬਹੁਤ ਖਤਰਨਾਕ ਸਮਾਂ ਆ ਰਿਹਾ ਆਉਣ ਵਾਲੇ ਸਮੇਂ ਦੇ ਵਿੱਚ, ਬਹੁਤ ਖਤਰਨਾਕ, ਜਿਹਦੇ ਨਤੀਜੇ ਬਹੁਤ ਖਤਰਨਾਕ ਹੋਣਗੇ। ਇਹ ਜਿਹੜੀ ਨਿਆਂ ਪ੍ਰਣਾਲੀ ਹੈ ਨਾ, ਇਹ ਇਹਨਾਂ ਲੋਕਾਂ ਨੇ ਕਾਬਜ਼ ਕਰ ਲਿਆ, ਆਪਦੇ ਜੱਜ, ਆਪਦਾ ਸਭ ਕੁਝ ਆਪਦੇ ਥੱਲੇ ਹੈ ਇਹਨਾਂ ਦੇ। ਇਹ ਜਿਹੜੀ ਜੱਜਮੈਂਟ ਦਿੱਤੀ ਹੈ ਨਾ ਪਿਆਰਿਓ, ਰਿਕਾਰਡਿੰਗ ਹੋਈ ਜਾਂਦੀ ਹੈ। ਇਹ ਸੀਨੀਅਰ ਸੁਪਰੀਮ ਕੋਰਟ ਦੇ ਇੱਕ ਜੱਜ ਦੀ ਇੱਕ ਇਹ ਜਿਹੜੀ ਜੱਜਮੈਂਟ ਹੈ, ਕਹਿੰਦਾ ਭਾਰਤ ਦੀ ਨਿਆਂ ਪ੍ਰਣਾਲੀ ਬਹੁਤ ਵੱਡੇ ਖਤਰੇ ਦੇ ਵਿੱਚ ਹੈ ਤੇ ਜਿਹਦਾ ਨਤੀਜਾ ਭਾਰਤ ਨੂੰ ਬਹੁਤ ਭਿਆਨਕਰ ਭੁਗਤਣਾ ਪੈਣਾਗਾ ਆਉਣ ਵਾਲਾ ਸਮਾਂ ਜਿਹੜਾ। ਜੇ ਐਂ ਚੱਲਦਾ ਰਿਹਾ ਤਾਂ, ਜੇ ਐਂ ਲੋਕ ਜਿਹੜੇ ਕ੍ਰਿਮੀਨਲ ਲੋਕ ਹੈ, ਜਿਹੜੇ ਸਜ਼ਾ ਕਰਦੇ ਆ, ਉਹ ਕਹਿੰਦੇ ਕਰੋ ਯਾਰ, ਆਪਾਂ ਨੂੰ ਕੀ ਹੈ, ਬਾਬਾ ਬਣ ਜਾਓ, ਮੁੜ ਕੇ ਬਾਅਦ ਜੇਲ੍ਹਾਂ ਤੁਰੇ ਫਿਰਾਂਗੇ, ਜੇਲ੍ਹਾਂ ਚੋਂ ਬਾਹਰ ਆਇਆ ਕਰਾਂਗੇ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ। ਸੋ ਐਸੇ ਐਸੇ ਜਿਹੜੇ ਲੋਕ ਆ ਪਿਆਰਿਓ, ਪਰ ਪ੍ਰਮਾਤਮਾ ਦਾ ਨਿਆਂ ਨਹੀਂ ਐਸਾ, ਨਾ ਨਾ ਨਾ, ਉਹਦੀ ਕਚਹਿਰੀ ਬਹੁਤ ਭੈੜੀ ਹੈ। ਉਹਦੀ ਕਚਹਿਰੀ 'ਚ ਤਾਂ ਕੋਈ ਨਿਕਲ ਸਕਦਾ ਹੀ ਨਹੀਂ। ਗੁਰੂ ਜੀ ਕਹਿੰਦੇ ਬੰਦੇ ਦੀ ਕਚਹਿਰੀ 'ਚੋਂ ਨਿਕਲ ਜਾਣਾ। ਬਾਣੀ ਦੀ ਪੰਕਤੀ ਫੇਰ ਸੁਣ ਲਓ। ਮਾਨਸਾ ਕਿਹਾ ਦੀਵਾਨੋ ਕੋਈ ਨਸ ਭੱਜ ਨਿਕਲੈ, ਹਰ ਦੀਵਾਨੋ ਕੋਈ ਕਿੱਥੈ ਜਾਇਆ। ਪ੍ਰਮਾਤਮਾ ਦੀ ਕਚਹਿਰੀ ਵਿੱਚ ਬੰਦਾ ਦੱਸ ਕਿੱਥੇ ਭੱਜੇਗਾ? ਉਹਦਾ ਨਿਆਂ ਤਾਂ ਬਾਹਲਾ ਭੈੜਾ ਹੈ। ਤਾਂ ਫਿਰ ਬੰਦਾ ਅੰਦਰ ਵੜ ਵੜ ਕੇ ਰੋਂਦਾਗਾ ਕਿ ਹਾਏ ਮੇਰੇ ਨਾਲ ਆਹ ਕੀ ਹੋ ਗਿਆ, ਆਹ ਕੀ ਹੋ ਗਿਆ, ਮੇਰੇ ਨਾਲ ਐ ਨਹੀਂ ਹੋਣਾ ਚਾਹੀਦਾ ਸੀ। ਸੋ ਰਹੋ ਵਿਚਾਰ, ਇਦੋਂ ਅਗਲੀ ਪੰਕਤੀਆਂ ਦੀਆਂ ਜਿਹੜੀਆਂ ਵਿਚਾਰ ਹੈ, ਤਕਰੀਬਨ ਆਪਾਂ ਨੂੰ ਹੋ ਸਕਦਾ ਵੀ 3 ਦਿਨ ਲੱਗ ਜਾਣ ਜੀ, 2 ਦਿਨਾਂ ਦੇ ਵਿੱਚ ਆਪਾਂ ਸੰਪੂਰਨ ਕਰਾਂਗੇ। ਸੋ ਇਹ ਪ੍ਰਮਾਤਮਾ ਦਾ ਜੋ ਨਿਆਂ ਭਾਈ, ਉਹਦਾ ਵੀ ਅਮੁੱਲ ਹੈ, ਮੁੱਲ ਨਹੀਂ ਪਾਇਆ ਜਾ ਸਕਦਾ। ਦੁਨੀਆ ਦੇ ਜਿਹੜੇ ਨਿਆਂ ਪ੍ਰਣਾਲੀ ਹੈ, ਉਹਦਾ ਮੁੱਲ ਪਾਇਆ ਜਾ ਸਕਦਾ ਹੈ। ਸੋ ਕੱਲ ਨੂੰ ਆਪਾਂ ਅਮੁੱਲ ਤੁੱਲ, ਅਮੁੱਲ ਪ੍ਰਵਾਨ, ਅਮੁੱਲ ਬਖਸ਼ੀਸ, ਅਮੁੱਲ ਨਿਸ਼ਾਨ, ਇੱਥੋਂ ਅੱਗੇ ਕਥਾ ਸ਼ੁਰੂ ਕਰਾਂਗੇ। ਗੁਰੂ ਪਾਤਸ਼ਾਹ ਕਿਰਪਾ ਕਰਨ, ਸਾਰੇ ਨਗਰ ਉੱਤੇ ਮਿਹਰ ਭਰਿਆ ਹੱਥ ਰੱਖਣ, ਗੁਰੂ ਦੀ ਦਿੱਤੀ ਹੋਈ ਸਿੱਖਿਆ ਸਾਡੇ ਮਨ ਵਿੱਚ ਵਸ ਜਾਵੇ। ਆਓ ਸਾਰੇ ਜਪੀਏ ਭਾਈ।
ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।